ਪਹਿਲੇ ਮੈਚ ਤੇ ਆਪਾਂ ਨੇ ਜੈਕਾਰਾ ਬੁਲਾਉਣਾ ਹੈ, ਸਾਰਿਆਂ ਨੇ ਜਵਾਬ ਦੇਣਾ ਹੈ। ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਦੀਆਂ ਤਰੱਕੀਆਂ ਹੋਣਗੀਆਂ, ਘਰੇ ਸੁੱਖ ਸ਼ਾਂਤੀ ਹੋਊਗੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਪਹਿਲੀ ਰੇਡ ਤੁਹਾਡੇ ਸਾਹਮਣੇ ਮਾਂ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ, ਸਮਾਧ ਭਾਈ ਦੀ ਟੀਮ ਦੇ ਵੱਲੋਂ ਇਸ ਵਾਰ ਤਾਰੀ ਕਹਿੰਦੇ ਮੰਡੀ ਕਲਾਂ ਦੀ ਧਰਤੀ ਦਾ ਬੱਬਰ ਸ਼ੇਰ ਹੈ। ਮੇਰੇ ਖੱਬੇ ਪਾਸੇ ਜਾਣੀ ਮੇਨ ਸਟੇਜ ਦੇ ਖੱਬੇ ਪਾਸੇ ਟੀਮ ਜਿਹੜੀ ਸਮਾਧ ਭਾਈ ਦੀ ਹੈ ਤੇ ਦੂਜੇ ਪਾਸੇ ਟੀਮ ਗੁਰੂ ਘਰ ਵਾਲੇ ਪਾਸੇ ਮਨਾਣੇ ਦੀ ਹੈ। ਪਰਲੇ ਪਾਸੇ ਸੁਪਿੰਦਰ ਖੜਾ, ਪੰਮਾ ਸੁਹਾਣੇ ਵਾਲਾ ਖੜਾ, ਭੋਟਾ ਫੋੜਾ ਦਾ ਜੇਤੂ ਖੜਾ, ਇਧਰੋਂ ਟਰੈਕਟਰਾਂ ਦਾ ਵਰਲਡ ਕੱਪ ਦੇ ਟਰੈਕਟਰਾਂ ਦਾ ਜੇਤੂ ਇੱਕ ਮਟੂਰ ਵਾਲਾ ਖੜਾ। ਇੱਕ ਮਾਂ ਇੱਕ ਪਾਸੇ ਵੇਖਦੇ ਆ ਮੇਰੇ ਵੀਰੋ, ਮਨਾਣੇ ਵਾਲਾ ਸੁਪਿੰਦਰ ਟਰਾਈ ਕਰ ਰਿਹਾ ਹੈ, ਪਰ ਪਹਿਲਾ 1.5 ਅੰਕ ਤਾਰੀ ਮੰਡੀ ਕਲਾਂ ਵਾਲਾ ਆਪਣੀ ਟੀਮ ਲਈ ਜੋੜ ਗਿਆ ਹੈ।
ਔਰ ਪਹਿਲੇ ਮੈਚ ਦੀ ਦੂਜੀ ਕਬੱਡੀ ਮੇਰੇ ਮਿੱਤਰੋ, ਇਹ ਹੈ ਮਨਾਣੇ ਦੀ ਧਰਤੀ ਦਾ ਦਲਵੀਰ ਸਰਦਾਰ ਕੇਸਰ ਸਿੰਘ ਥਿੰਦ ਦਾ ਪੁੱਤਰ ਇਸ ਸਮੇਂ ਪਾਉਣ ਦੇ ਲਈ ਟੇਕ ਧਰਤੀ ਮਾਂ ਨੂੰ ਮੱਥਾ ਅੱਗੇ ਵੱਲ ਵਧਦਾ ਹੋਇਆ ਤੇ ਸਾਹਮਣੇ ਚਾਰ ਜਾਫੀ ਖੜੇ ਹੈ। ਅਮਨਾ ਕਹਿੰਦੇ ਵੀ ਭੂੰਦੜਾ ਦੀ ਧਰਤੀ ਦਾ ਔਰ ਇੱਕ ਅਮਨਾ ਲੋਹਾਰੇ ਦੀ ਧਰਤੀ ਦਾ ਤੇ ਨਾਲ ਸਮਾਧ ਭਾਈ ਦੀ ਧਰਤੀ ਦਾ ਬਾਦਲ ਔਰ ਨਾਲ ਪਾਲਾ ਸਮਾਧ ਭਾਈ ਦੀ ਧਰਤੀ ਦਾ ਸਾਹਮਣਾ ਕਰਦੇ ਹੋਏ ਹੈ। ਔਰ ਦੇਖੋ ਇਹ ਹੈ ਟਰੈਕਟਰਾਂ ਦਾ ਜੇਤੂ ਲੱਖੇ ਦੇ ਕਬੱਡੀ ਕੱਪ ਦਾ ਸਰਦਾਰ ਕੇਸਰ ਸਿੰਘ ਥਿੰਦ ਦਾ ਬੇਟਾ ਦਲਵੀਰ ਮਨਾਣਿਆਂ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ।
ਆ ਕਹਿੰਦੇ ਸਿੱਖ ਸਰਦਾਰ ਮੇਰੇ ਵੀਰੋ, ਕਾਕਾ ਸਮਾਧ ਭਾਈ ਦਾ ਕਬੱਡੀ ਪਾਉਂਦਾ ਹੈ ਕਿ ਦਿੱਲੀਏ ਪੰਜਾਬ ਪੁੱਛਦਾ ਤੈਥੋਂ ਸੰਨ 84 ਬਾਰੇ, ਉਹ ਤੇਰਾ ਕਿਉਂ ਨਹੀਂ ਦਿਲ ਕੰਬਿਆ ਜਦੋਂ ਲੱਖਾਂ ਤੈਂ ਬੇਦੋਸ਼ੇ ਸਿੱਖ ਮਾਰੇ, ਨੀ ਦਿੱਲੀਏ ਪੰਜਾਬ ਪੁੱਛਦਾ। ਇੱਕ ਮਾਂ ਉਹ ਦਰਸ਼ਕ ਕਹਿੰਦੇ ਨੇ ਅਸੀਂ ਤਾੜੀਆਂ ਮਾਰਨੀਆਂ। ਪੰਮਾ ਸੁਹਾਣੇ ਵਾਲਾ ਬੁਲਟਾਂ ਦਾ ਜੇਤੂ ਬੱਬਰ ਸ਼ੇਰ ਫੜਿਆ ਹੋਇਆ ਲੱਕ ਹੈ ਕਿ ਲੱਕ ਟੁੱਟ ਜੂ ਚਰੀ ਦਾ ਟਾਂਡਾ ਓਏ ਘੁੱਟ ਕੇ ਨਾ ਫੜ ਪੰਮਿਆ। ਅੰਕੜਾ ਪੰਮੇ ਦੇ ਕਬਜ਼ੇ ਦੇ ਵਿੱਚ ਹੋ ਗਿਆ। ਬੁੱਗਾ ਮਨਾਣੇ ਵਾਲਾ ਗੱਡੀਆਂ ਦਾ ਜੇਤੂ ਕੌਡੀ ਪਾਉਂਦਾ। ਸੰਧੂਆ ਸਮਾਧ ਭਾਈ ਵਾਲਾ ਨੂੰ ਕਹਿ ਜੱਫਾ ਲਾਉਣ, ਫੇਰ ਬੱਲੇ ਬੱਲੇ ਤਾਂ ਹੋਣੀ ਹੈ। ਅੱਜ ਗਹਿਲ ਦਾ ਕਬੱਡੀ ਕੱਪ ਹੈ। ਅਮਨਿਆ ਉਹ ਦੇਖ ਟਰਾਈ ਕਰਕੇ ਇੱਕ ਪਾਸੇ ਬੁੱਗਾ ਆਪਣੇ ਦੇਖ ਚੱਕ ਇਹ ਅਮਨਾ ਤੇ ਦੂਜੇ ਪਾਸੇ ਬੁੱਗਾ ਮਨਾਣੇ ਵਾਲਾ ਗੱਡੀਆਂ ਜਿੱਤੀਆਂ।
ਹੈਲੋ, ਜਿਹੜੇ ਪਰਚੀਆਂ ਪੈ ਰਹੀਆਂ ਉਹਦੇ ਚਾਰ ਬੰਦੇ ਰਹੋ, ਦੂਜੇ ਸਾਰੇ ਸਾਈਡ ਤੇ ਕਰ ਦਿਓ। ਚਾਰ ਕੀ ਰਹੋ ਜਿਹੜੇ ਪਾਉਣੇ ਹੋਗੇ, ਦੂਜੇ ਸਾਰੇ ਸਾਈਡ ਤੇ ਕਰ ਦਿਓ ਵੀਰ ਬਣ ਕੇ, ਤੁਹਾਨੂੰ ਪ੍ਰੋਬਲਮ ਨਾ ਕੋਈ। Over to ground.
ਲਓ ਤਾਰੀ ਹੈ ਮੰਡੀ ਕਲਾਂ ਦੀ ਧਰਤੀ ਦਾ ਮੇਰੇ ਮਿੱਤਰੋ, ਇਸ ਸਮੇਂ ਗਰਾਊਂਡ ਵਿੱਚ ਰੇਡ ਪਾਉਂਦਾ ਹੋਇਆ ਹੈ। ਜ਼ਿਲ੍ਹੇ ਬਠਿੰਡੇ ਦੀ ਪ੍ਰਸਿੱਧ ਧਰਤੀ ਦਾ ਮੰਨਿਆ ਪਰਮੰਨਿਆ ਧਾਵੀ, ਪਰ ਦੁਨੀਆ ਦੀ ਕਹਿੰਦੇ ਵੀ ਬਿਹਤਰੀਨ ਚੇਨ ਘੁੰਮ ਰਹੀ ਹੈ ਡਿਸਟ੍ਰਿਕਟ ਮੋਹਾਲੀ ਦੇ ਲਈ ਅੱਜ ਏਕਮ ਹਠੂਰ ਵਾਲਾ ਤੇ ਆ ਸੁਹਾਣੇ ਵਾਲਾ ਪੰਮਾ ਮੇਰੇ ਮਿੱਤਰੋ, ਮੋਹਾਲੀ ਡਿਸਟ੍ਰਿਕਟ ਦੀ ਧਰਤੀ ਹੈ ਜਿਹਤੇ ਮਹਿੰਦਰ ਸਿੰਘ ਜੀ ਸੁਹਾਣੇ ਵਾਲੇ ਮਾਣ ਕਰਦੇ ਐ।
ਆ ਚੱਲਿਆ, ਆ ਚੱਲਿਆ ਪਰਮਜੀਤ ਪੁਰੀਆ, ਤਾੜੀ ਮਾਰ ਦੋ ਦਰਸ਼ਕ ਵੀਰੋ। ਬਾਗੀ ਕਿ ਹੱਕ ਮੰਗੇ ਤਾਂ ਸਾਨੂੰ ਉਹਨਾਂ ਬਾਗੀ ਆਖ ਦਿੱਤਾ, ਸਾਡੇ ਫੜ ਫੜ ਝੂਠੇ ਐਨਕਾਊਂਟਰ ਕੀਤੇ, ਸਾਨੂੰ ਦਾਗੀ ਆਖ ਦਿੱਤਾ। ਪਾਨ ਚੜੀ ਐ ਸਾਨੂੰ ਵੀ ਉਹ ਬਾਜਾਂ ਵਾਲੇ ਦੀ, ਪੈਰਾਂ ਦੇ ਵਿੱਚ ਐਵੇਂ ਤਾਂ ਫਿਰ ਰੁਲਿਆ ਨਹੀਂ ਜਾਂਦਾ। ਉਹ ਕਿਵੇਂ ਭੁੱਲਾਂਗੇ ਸੰਧੂਆ ਅਸੀਂ 84 ਦੇ ਵਿੱਚ ਵਰਤੇ ਭਾਣੇ ਨੂੰ, ਜਦ ਸਨ 47 ਬਾਪੂ ਏ ਤੇਥੋਂ ਭੁੱਲਿਆ ਨਹੀਂ ਜਾਂਦਾ। ਸਾਹਮਣੇ ਤੱਕ ਰਿਹਾ ਖਾਲਸਾ ਸਿੱਖ ਸਰਦਾਰ ਕਾਕਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਮਾਂ ਉਹ ਬਜ਼ੁਰਗ ਕਹਿੰਦੇ ਨੇ ਕਿ ਉਹ ਮੁੰਡਾ ਜਿਹੜਾ ਵਰਲਡ ਕੱਪ ਚੋਂ ਟਰੈਕਟਰ ਜਿੱਤ ਕੇ ਲਿਆਇਆ ਨਾ, ਉਹਦਾ ਜ਼ੋਰ ਦੇਖਣਾ ਓਏ ਹਟੂਰ ਵਾਲਿਆ। ਪਰ ਨਾ, ਮੁੰਡਾ ਮੂਹਰੇ ਵੀ ਕਾਇਮ ਹੈ, ਮੂਹਰੇ ਵੀ ਅੱਤ ਹੈ। ਕਾਕਾ ਕਬੱਡੀ ਪਾ ਕੇ ਵਾਪਸ ਪਰਤੇ ਹੈ। ਛੇੜ ਕਹਾਣੀ ਦਲਵੀਰ ਮਨਾਣੇ ਵਾਲਾ ਕਬੱਡੀ ਪਾਉਂਦਾ ਹੈ।
ਲਓ ਦਲਵੀਰ ਮਨਾਣੇ ਵਾਲਾ ਆ ਗਿਆ ਮੇਰੇ ਮਿੱਤਰੋ, ਵੱਡਾ ਮੱਲ ਹੈ ਕਹਿੰਦੇ ਨੌਜਵਾਨ ਕਬੱਡੀ ਦਾ। ਸੱਜੇ ਡੋਲੇ ਤੇ ਸ਼ਹੀਦ ਬਾਬਾ ਦੀਪ ਸਿੰਘ ਦੀ ਤਸਵੀਰ ਕਹਿੰਦੇ ਖੁਣਵਾਈ ਹੈ। ਇਹ ਟ੍ਰਿਬਿਊਟ ਹੈ, ਸ਼ਰਧਾਂਜਲੀ ਦਿੱਤੀ ਆ ਸ਼ਹੀਦਾਂ ਨੂੰ ਮੇਰੇ ਮਿੱਤਰੋ। ਇਹ ਹੈ ਦਲਵੀਰ ਮਨਾਣੇ ਦੀ ਧਰਤੀ ਦਾ ਸਮੇਂ ਕਬੱਡੀ ਪਾਉਂਦਾ ਹੋਇਆ ਹੈ। ਅਨੇਕਾਂ ਮੋਟਰਸਾਈਕਲਾਂ ਦਾ ਇਹ ਤੂੰ ਦੇਖੋ ਸਾਹਮਣੇ ਆਮਨਾ, ਆਮਨਾ ਮੇਰੇ ਮਿੱਤਰੋ ਭੂੰਦੜਾਂ ਦੀ ਧਰਤੀ ਦਾ, ਜਿੱਥੋਂ ਦਾ ਜੱਗੀ ਭੂੰਦੜ, ਜਿੱਥੋਂ ਦਾ ਕੀਪਾ ਮੇਰੇ ਮਿੱਤਰੋ। ਪਰ ਆਇਆ ਨੌਜਵਾਨ ਦਲਵੀਰ ਮਨਾਣਿਆਂ ਵਾਲਾ ਸ਼ਾਨਦਾਰ ਪੁਆਇੰਟ ਦਾ ਵਾਅਦਾ ਕਰ ਗਿਆ ਹੈ।
ਤਾਰੀ ਕਹਿੰਦੇ ਮੰਡੀ ਕਲਾਂ ਵਾਲਾ, ਸਾਡੇ ਬੁਲਾਰਿਆਂ ਦੇ ਵਿੱਚੋਂ ਸਾਡਾ ਭਰਾ ਅਮਨ ਮੇਰੇ ਵੀਰੋ ਲੋਪੋਂ ਵਾਲਾ, ਮਾਂ ਖੇਡ ਕਬੱਡੀ ਦਾ ਮਹਾਨ ਬੁਲਾਰਾ, ਤੇ ਛੋਟਾ ਅਮਨ ਵੀ ਵਿਸ਼ੇਸ਼ ਤੌਰ ਤੇ ਅੱਜ ਯਾਰੀਆਂ ਨਿਭਾਉਣ ਲਈ ਪੁੱਜਿਆ। ਤੇ ਨਾਲ ਅਮਰੀਕ ਖੋਸੇ ਕੋਟਲੇ ਵਾਲਾ, ਜਿਹਦੇ ਬਾਰੇ ਮੈਂ ਕਹਿੰਦਾ ਉਹਨਾਂ ਕੇ ਗੋਰੀਆਂ ਮੇਮਾਂ ਦੇ ਬੁੱਲਾਂ ਤੇ ਨਾਮ ਹੀ ਗੂੰਜਦਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਦੀਪੂਰਾਂ ਦਾ, ਅਮਰਗੜੀਆ ਦਾ, ਹਰਮਨ ਦਾ, ਸਾਰੇ ਬੁਲਾਰਿਆਂ ਦਾ ਧੰਨਵਾਦ। ਇੱਕ ਪਾਸੇ ਮੇਰੇ ਵੀਰਿਓ ਬਈ ਵਾਹ, ਆਹ ਮੁੰਡਾ ਅੱਤ ਕੌਡੀਆਂ ਪਾਉਂਦਾ, ਤਾਰੀ ਕਬੱਡੀ ਪਾ ਕੇ ਗਿਆ। ਅਗਲੀਆਂ ਟੀਮਾਂ ਰਸੂਲਪੁਰ ਤੇ ਫਤਿਹਗੜ੍ਹ ਖੰਨਾ, ਇਹ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਬੁੱਗਾ ਮਨਾਣੇ ਵਾਲਾ ਕਬੱਡੀ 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 ਕਬੱਡੀ। ਆ ਜੱਫਾ ਸਵਰ ਰਿਹਾ, ਆਹ ਪੈ ਗਈ ਤਾੜੀ, ਹੋ ਗਿਆ ਖੜਕਾ, ਜੱਫਾ ਇੱਧਰ ਲੱਗਿਆ। ਹੁਣ ਵਕਤ ਰੇਡਰ ਤੇ ਪਊਗਾ, ਪਰਲੇ ਪਾਸੇ ਪੰਮੇ ਹੋਰੀ ਸਲਾਹਾਂ ਕਰਨ ਲੱਗੇ ਕਿ ਕਿਵੇਂ ਫੜਨਾ ਹੈ। ਇੱਧਰੋਂ ਵੀ ਪੱਟੂ ਨੇ ਚਾਰੇ ਟਾਇਰ ਪੈਂਚਰ ਕਰਤੇ, ਕੱਲੀ ਸਟਿੱਪਣੀ ਤੇ ਬੰਦਾ ਜਾਵੇ ਤਾਂ ਜਾਵੇ ਕਿੱਥੇ।
ਹੈਲੋ
ਛੇੜ ਕਹਾਣੀ ਸਵਰਨਿਆ।
ਕਾਕਾ ਸਮਾਧ ਭਾਈ ਦੀ ਧਰਤੀ ਦਾ ਮੇਰੇ ਵੀਰੋ।
ਬਿੰਦਰ,
ਹਾਂਜੀ,
ਅਮਰੀਕ ਖੋਸਾ ਕੋਟ ਉਹ ਬਾਹਰ ਬੈਠਾ ਵੀ ਨੂੰ ਲੈ ਕੇ ਆਓ ਅੰਦਰ।
ਬੇਨਤੀ ਹੈ ਸਾਡੀ ਕਮੇਟੀ ਦੇ ਅਹੁਦੇਦਾਰਾਂ ਨੂੰ, ਅਮਰੀਕ ਨੂੰ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਲੈ ਕੇ ਆਓ। ਅਮਰੀਕ ਖੋਸੇ ਕੋਟਲੇ ਵਾਲਾ ਬਾਹਰ ਬੈਠਾ, ਇੱਕ ਹਠੂਰ ਵਾਲਾ ਬਈ ਵਾਹ, ਕਿ ਤਾਂ ਨਾ ਕਰ ਓਏ, ਤੂੰ ਚੋਬਰ ਮੈਂ ਨਿਆਣੀ। ਆਂਕੜਾ ਤੁਹਾਡੇ ਸਾਹਮਣੇ ਇੱਕ ਮਠੂਰ ਵਾਲੇ ਦੇ ਕਬਜ਼ੇ ਦੇ ਵਿੱਚ ਹੈ। ਲੈ ਵੀ ਮੁੰਡਿਓ, ਜੇ ਆ ਮੁੰਡੇ ਨੂੰ ਜੱਫਾ ਲਾਇਆ ਨਾ, ਕੱਲਾ ਨੰਬਰ ਨਹੀਂ ਮਿਲਣਾ ਤੁਹਾਡਾ। ਕਬੱਡੀ ਜੱਗ ਦੇ ਵਿੱਚ ਕੱਦ ਉੱਚਾ ਹੋਊ, ਕੱਦ ਉੱਚਾ ਹੋਊਗਾ। ਸਮਾਧ ਭਾਈ ਵਾਲਿਓ ਦੇਖੋ ਟਰਾਈ ਕਰਕੇ, ਬੱਲੇ ਬੱਲੇ ਖਾਲਸਾ ਬਈ ਵਾਹ, ਕਿ ਮੇਰੇ ਜੇਠ ਦੇ ਪੁੱਠੇ ਦਿਨ ਆਏ ਨੀ, ਕਿੱਕਰਾਂ ਨੂੰ ਮਾਰੇ ਜੱਫੀਆਂ। ਆਂਕੜਾ ਬਾਗੀ ਪਰਮਜੀਤ ਪੁਰੀਏ ਦੇ ਕਬਜ਼ੇ ਦੇ ਵਿੱਚ ਆ। ਸ਼ੇਰ ਕਹਾਣੀ ਸਵਰਨਿਆ।
ਫਿਰ ਸੰਧੂਆ ਬਾਗੀ ਤਾਂ ਬਾਗੀ ਹੈ। ਅੱਜ ਜਿਉਂ-ਜਿਉਂ ਮੈਚਾਂ ਦੇ ਅੱਗੇ ਵੱਲ ਵਧਦੇ ਜਾਣਾ, ਗੱਲਾਂ ਵੱਖਰੀਆਂ ਹੋਣੀਆਂ। ਆਇਆ ਤਾਰੀ ਮੰਡੀ ਕਲਾਂ ਵਾਲਾ ਮੇਰੇ ਵੀਰੋ,
ਹੈਲੋ ਹੈਲੋ। ਸੋ ਰਸੂਲਪੁਰ ਤੇ ਫਤਿਹਗੜ੍ਹ ਛੰਨਾ, ਕੱਟੂ ਤੇ ਧਨੌਰੀ ਪੰਜਾਬ, ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਨਾ। ਰਸੂਲਪੁਰ ਤੇ ਫਤਿਹਗੜ੍ਹ ਛੰਨਾ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਸਾਹਮਣੇ ਤੱਕ ਰਿਹਾ ਕਿ ਤਾਰੀ ਮੰਡੀ ਕਲਾਂ ਵਾਲਾ ਕੌਡੀ ਪਾਉਂਦਾ ਹੈ। ਭੋਡਾ ਰੌਣੀ ਦੇ ਕਬੱਡੀ ਕੱਪ ਦਾ ਫੋੜ ਦਾ ਜੇਤੂ ਹੈ ਕਿ ਫੋੜ ਜਿੱਤ ਲਿਆ ਯਾਰਾਂ ਨੇ, ਉੱਤੇ ਟੇਪ ਰਿਕਾਰਡ ਲਵਾਵਾਂਗੇ, ਵਿੱਚ ਮਾਣਕ ਦੀਆਂ ਕਲੀਆਂ ਲਾਵਾਂਗੇ, ਦਦਾਰ ਸੰਧੂ ਦੇ ਗਾਣੇ ਖੜਕਾਵਾਂਗੇ। ਜੇ ਫਰਮਾਇਸ਼ ਕਰਤੀ ਬਾਪੂ ਨੇ, ਉਹਨੂੰ ਜਮਲਾ ਜੱਟ ਸੁਣਾਵਾਂਗੇ। ਛੇੜ ਕਹਾਣੀ ਸਵਰਨਿਆ।
ਉਹਨੂੰ ਯਮਲਾ ਜੱਟ ਸੁਣਾਵਾਂਗੇ। ਲਓ ਆਇਆ ਦਲਬੀਰ ਮਨਾਣਿਆਂ ਦੀ ਧਰਤੀ ਦਾ ਮੇਰੇ ਮਿੱਤਰੋ, ਤੇ ਮਨੀ ਧੂੜ ਵਾਲੇ ਦੇ ਕੀ ਫੈਸਲੇ ਹੈ। ਡਬਲ ਟੱਚ ਦਾ ਟੈਕਨੀਕਲ ਪੁਆਇੰਟ ਨੌਜਵਾਨ ਦਲਵੀਰ ਥਿੰਦ ਦੇ ਹਿੱਸੇ ਜੁੜਦਾ ਹੋਇਆ ਹੈ। ਔਰ ਅਗਲੀ ਰੇਡ ਪਾਉਣ ਦੇ ਲਈ ਕਾਕਾ ਸਮਾਧ ਭਾਈ ਦੀ ਧਰਤੀ ਦਾ ਮੇਰੇ ਮਿੱਤਰੋ ਸਿੱਖੀ ਸਰੂਪ ਦੇ ਲਈ ਅੱਗੇ ਵੱਲ ਵਧਦਾ ਹੋਇਆ ਹੈ। ਔਰ ਸਾਹਮਣੇ ਦੇਖ ਰਹੇ ਹਾਂ ਸੋਹਾਣੇ ਦੀ ਧਰਤੀ ਦਾ ਪੰਮਾ ਮੇਰੇ ਮਿੱਤਰੋ ਦੁਨੀਆ ਦਾ ਮਹਾਨ ਹੈ ਸਪਿੰਦਰ ਮਨਾਣੇ ਵਾਲਾ, ਜਿਹੜਾ ਕਿਤੇ BC ਦੇ 2 ਕਬੱਡੀ ਕੱਪਾਂ ਦਾ ਇਸ ਸੀਜ਼ਨ ਦਾ ਬੈਸਟ ਰਿਹਾ ਹੈ। ਨਾਲ ਏਕਮ ਹਠੂਰ ਵਾਲਾ ਤੇ ਨਾਲ ਭੋਟਾ ਮਨਾਣਿਆਂ ਵਾਲਾ, ਕਿ ਜਿਹੜੇ ਪਾਣੀਆਂ ਚਲਾਉਂਦੇ ਲੋਕੀ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਇਆ।
ਉਹ ਸਿਰ ਕੱਢ ਮੈਂ ਰਿਕਾਰਡ ਪੈਦਾ ਕੀਤੇ ਹੋਇਆ ਪੰਮਿਆ, ਤੇਰੇ ਰਿਕਾਰਡ ਬੋਲਦੇ ਆ ਬਈ ਵਾਹ। ਡਬਲ ਟੱਚ ਦਾ ਇਸ਼ਾਰਾ, ਅੰਕੜਾ ਕਾਕਾ ਸਮਾਧ ਭਾਈ ਵਾਲਾ। ਰਸੂਲਪੁਰ ਤੇ ਫਤਿਹਗੜ੍ਹ ਛੰਨਾ ਦੋਨੇ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਕੱਟੂ ਤੇ ਧਨੌਰੀ ਪੰਜਾਬ ਤਿਆਰੀ ਕਰਕੇ ਰੱਖੋ। ਸਵਾ ਘਾਟਾ ਸ਼ਿਕਾਰ ਮਾਸੀਆਂ ਤੇ ਬਦਰਾ ਖੰਡਾ ਫੁੱਲ ਖੜਕਣਾ। ਸਾਹਮਣੇ ਬੁੱਗਾ ਮਨਾਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਬਾਦਲ ਨਾਲ ਮੁਕਾਬਲਾ ਹੈ। ਇੱਕ ਪਾਸੇ ਬਾਦਲ ਤੇ ਦੂਜੇ ਪਾਸੇ ਕੈਪਟਨ ਕਹਿ ਦਈਏ। ਆਓ ਵੇਖਦੇ ਆ ਮਾਰਕੀਟ ਕਬੱਡੀ ਦੇ ਵਿੱਚ ਮੇਰੇ ਵੀਰੋ ਟੱਕਰ ਪੂਰੀ ਹੈ। ਆਂਕੜਾ ਤੁਹਾਡੇ ਸਾਹਮਣੇ ਬੁੱਗੇ ਮਨਾਣੇ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ। ਛੇੜ ਕਹਾਣੀ ਸਵਰਨਿਆ।
ਆ ਵੀ ਤਾਰੀ ਉਧਰ ਵੱਡਾ thank you ਕਰਦੇ ਆ ਜਗਰੂਪ ਸਿੱਧੂ ਵੱਲੋਂ ਕਿ ਪੌਲ ਚੱਡਾ ਕੁਝ ਘੰਟਿਆਂ ਲਈ ਇਸ ਕਬੱਡੀ ਕੱਪ ਤੇ ਆਇਆ ਤੇ ਨਾਲ 2 ਲੱਖ ਦਾ ਪਹਿਲਾ ਪ੍ਰਾਈਜ਼ ਵੀ ਦੇ ਦਿੱਤਾ ਹੈ। ਪੌਲ ਚੱਡਾ USA ਦਾ ਵੀ ਸਾਡੇ ਵੀਰ ਦਾ ਧੰਨਵਾਦ ਹੈ। ਔਰ ਰਜਿੰਦਰ ਸੋਈ ਜੀ ਬਨਭੌਰੇ ਵਾਲੇ USA ਵਾਲੇ, ਉਹਨਾਂ ਦਾ ਵੀ ਚੇਚੇ ਤੌਰ ਤੇ ਧੰਨਵਾਦ ਹੈ। ਲਵੀ ਭੋਟਿਆ ਮਨਾਣੇ ਵਾਲਿਆ ਦੇਖ, ਪਰ ਸੁਹਾਣੇ ਵਾਲਾ ਜੱਟ ਕਹਿੰਦਾ ਦੋ ਹੱਥ ਮੈਂ ਕਰੂੰ ਤੇ ਪੁਆਇੰਟ ਇਸ ਸਮੇਂ ਤਾਰੀ ਮੰਡੀ ਕਲਾਂ ਵਾਲਾ।
ਵਾਗੀ ਪਰਮਜੀਤ ਜਿਵੇਂ ਕਹਿੰਦੇ ਸਟਾਪਰ ਕਈ ਵਾਰ ਘਰੇ ਅਰਦਾਸ ਕਰਕੇ ਤੁਰਦੇ ਆ ਜਿਹੜੇ ਨਵੇਂ ਸਟਾਪਰ ਹੈ ਕਿ ਅੱਜ ਬਾਬੇ ਨਾਨਕਾ ਉਧਰ ਨੂੰ ਜੱਫਾ ਲਵਾ ਦੀ, ਸਾਡੀ ਚੜ੍ਹਤ ਹੋ ਜੂ। ਲੈ ਵੀ ਦੇਖੋ ਆ ਵੀ ਮੁੰਡਾ ਕਹਿਰ ਹੈ, ਲਾਓ ਜੱਫਾ ਤੇ ਚੜ੍ਹਤ ਤਾਂ ਹੋਣੀ ਓ ਹੋਣੀ ਹੈ। ਇੱਕ ਪਾਸੇ ਭੂੰਦੜ ਵਾਲਾ ਆਮਣਾ, ਇਹ ਆਮਣ ਭੂੰਦੜ ਵਾਲਾ ਆ ਵੇਖ ਆਮਣਿਆ, ਓਏ ਬਿਨਾਂ ਕਹੇ ਤੋਂ ਤਾੜੀਆਂ ਤੇ ਲਲਕਰੇ ਵੱਜਦੇ ਆ, ਕਿਤੇ ਹੱਥ ਛੱਡ ਕੇ ਨਾ ਦੇਖਣ ਲੱਗ ਜੀ ਮੁੰਡਾ ਭਾਜੂ, ਹੁਣ ਖੜਾ ਹੋ ਕੇ ਦੇਖ। ਦਰਸ਼ਕੋ ਤਾੜੀ ਮਾਰੋ ਜੇ ਮੁੰਡੇ ਦਾ ਜੱਫਾ ਵਧੀਆ ਲੱਗਿਆ ਤਾਂ ਇਹਨੂੰ ਵੀ ਪਤਾ ਲੱਗੇ ਕਿ ਮੈਨੂੰ ਪਿਆਰ ਮਿਲਿਆ ਦਰਸ਼ਕਾਂ ਦਾ। ਛੇੜ ਕਹਾਣੀ।
ਵਾਹ ਓਏ ਅਮਨਿਆ, ਅੱਜ ਤੇ ਕਮਾਲ ਕਰ ਦਿੱਤੀ ਆ ਭੂੰਦੜਾ ਵਾਲਿਆ, ਕਿਉਂਕਿ ਵੱਡੇ ਮੱਲਾਂ ਦੀ ਧਰਤੀ ਹੈ, ਭੂੰਦੜਾ ਦੀ ਧਰਤੀ ਦੇ ਅਮਨ ਨੇ ਬਾਗੀ ਨੂੰ ਜੱਫਾ ਲਾਇਆ, ਛੋਟੀ ਮੋਟੀ ਗੱਲ ਨਹੀਂ।
ਸਾਡਾ ਭਰਾ ਅਮਰੀਕ ਖੋਸੇ ਕੋਟਲੇ ਵਾਲਾ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਘਰ ਪੁੱਜ ਗਿਆ। 26 ਤਰੀਕ ਨੂੰ ਵੀ ਇਕੱਠੇ ਸਿੰਧ ਦੀ ਧਰਤੀ ਤੇ ਬੱਲੇ ਬੱਲੇ ਕਰਵਾਈ। ਅਮਨ ਲੋਪੋਂ ਵਾਲਾ ਭਰਾ ਸਾਡਾ, ਉਹ ਵੀ ਵਿਸ਼ੇਸ਼ ਤੌਰ ਤੇ ਯਾਰੀਆਂ ਨਿਭਾਉਣ ਦੇ ਲਈ ਯਾਰਾਂ ਦਾ ਯਾਰ ਹੈ, ਪੁੱਜਿਆ ਹੋਇਆ, ਛੋਟਾ ਅਮਨ ਵੀ ਪੁੱਜਿਆ ਹੋਇਆ। ਸਾਰੇ ਬੁਲਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ।
ਤੇ ਕੌਣ ਲੈ ਕੇ ਆ ਰਿਹਾ ਹੈ? ਸਾਡਾ ਭਰਾ ਜਰਨੈਲ ਸਿੰਘ ਸਿੱਧੂ ਕਬੱਡੀ ਕੋਚ, ਥੋੜਾ ਕਹਿੰਦੇ ਵੀ ਬੁਖਾਰ ਦੇ ਕਾਰਨ ਢਿੱਲਾ ਹੈ, ਪਾਇਲਟ ਕਹਿੰਦੇ ਆ ਸਾਡੇ ਵੀਰ ਨੂੰ, ਪਾਇਲਟ ਲੈ ਕੇ ਆਇਆ ਅਮਰੀਕ ਨੂੰ, ਧੰਨਵਾਦ ਹੈ। ਤੇ ਬਿੱਟੂ ਸਾਈਦੋ ਕੇ ਵਾਲਾ ਯਾਰ, ਉਹ ਵੀ ਪੁੱਜਿਆ, ਮਹਾਨ ਬੁਲਾਰੇ ਆ ਦੁਨੀਆ ਦੇ, ਔਰ ਨਾਲ ਸਾਡਾ ਵੀਰ ਅਵਤਾਰ ਹਾਂਗਕਾਂਗ ਤੋਂ ਆਇਆ, thank you. ਲਓ ਦੇਖੋ ਆ ਸਰਦਾਰ ਕੇਸਰ ਸਿੰਘ ਥਿੰਦ ਦਾ ਬੇਟਾ ਤੇ ਦੂਜੇ ਬੰਨੇ
ਇੱਕ ਪਾਸੇ ਅਮਨ ਉਹ ਮੇਰੇ ਵੀਰਿਓ, ਇੱਕ ਪਾਸੇ ਅਮਨ ਹੈ, ਪਰ
ਹੈਲੋ, ਕਮੇਟੀ ਮੈਂਬਰਾਂ ਨੂੰ ਬੇਨਤੀ ਆ ਵੀ ਮੂਹਰੇ ਨਾ ਖੜੋ, ਕਮੇਟੀ ਮੈਂਬਰਾਂ ਨੂੰ ਬੇਨਤੀ ਆ।
ਤੇ ਭੂੰਦੜਾ ਵਾਲਾ ਕਮਾਲ ਕਰੀ ਜਾਂਦਾ ਇਸ ਵਰਨਿਆ। ਆਹ ਮੁੰਡੇ ਨੇ ਵੀ ਅੱਜ ਕਹਿਰ ਕੀਤਾ, ਤਾਰੀ ਮੰਡੀ ਕਲਾਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੈ। ਲੈ ਵੀ ਸੁਵਿੰਦਰਾ, ਮੁੰਡੇ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ। ਇਹ ਕਹਿੰਦਾ ਸੰਧੂਆ ਲਵਾਉਣੀ ਵੀ ਨਹੀਂ ਅੱਜ, ਇੱਕ ਬਹਟੂਰ ਵਾਲੇ ਨੂੰ ਹੱਥ ਲਾ ਕੇ ਭੱਜਣਾ, ਪਰ ਉਹਦਾ ਸਮਾਂ ਦੱਸੂਗਾ। ਮੂਹਰੇ ਚਾਰੇ ਚਾਰੇ ਹੱਥ ਖੜੇ ਨੇ, ਚਾਰੇ ਬਿਜਲੀ ਦੀਆਂ ਤਾਰਾਂ ਨੇ। ਅੱਜ ਇੱਕ ਪਾਸੇ ਭੋਡਾ ਤੇ ਦੂਜੇ ਪਾਸੇ ਮੇਰੇ ਵੀਰੋ ਤਾਰੀ ਮੰਡੀ ਕਲਾਂ ਵਾਲਾ। ਆਹ ਮੁੰਡੇ ਦੇ ਨਾਂ ਤੇ ਵੀ ਦਰਸ਼ਕ ਵੀਰੋ ਤਾੜੀ ਮਾਰ ਦਿਓ, ਵਧੀਆ ਕੌਡੀਆਂ ਪਾ ਰਿਹਾ, ਕਿੱਡੀ ਤਕੜੀ ਟੀਮ ਦੇ, ਜ਼ੋਰਦਾਰ ਤਾੜੀ ਮਾਰ ਦਿਓ। ਛੇੜ ਕਹਾਣੀ ਸੁਣਿਆ।
ਲਓ ਸੁਖਵਿੰਦਰ ਸਿੰਘ ਬੁੱਗਾ ਮਨਾਣੇ ਦੀ ਧਰਤੀ ਦਾ ਮੇਰੇ ਮਿੱਤਰੋ, ਸਰਦਾਰ ਸੁਖਦੇਵ ਸਿੰਘ ਦਾ ਪੁੱਤਰ ਹੈ, ਵੱਡਾ ਮੱਲ ਹੈ ਕਬੱਡੀ ਦਾ, ਧੂਰੇ ਦੇ ਕਬੱਡੀ ਕੱਪ ਦਾ, ਅਲਟਰਾ ਮੈਗਨਮ ਗੱਡੀ ਦਾ ਜੀ। ਤੂੰ ਦੇਖੋ ਬਾਦਲ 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 ਤੇ ਦੂਜੇ ਬੰਨੇ ਬੁੱਗਾ ਮਨਾਣੇ ਦੀ ਧਰਤੀ ਦਾ ਬੱਲੇ ਬੱਲੇ ਕਰਵਾ ਗਿਆ। ਬਾ ਓਏ ਬੁੱਗਿਆ ਨਹੀਂ ਰੀਸੈ।
ਇਹ ਪਾਲੇ ਨਾਲ ਮੁਕਾਬਲਾ ਹੋਇਆ। ਚਲੋ ਜਵਾਨਾ ਬਾਗ ਵੱਡੀ ਕਾਕਾ ਕੌਡੀ ਪਾਉਣ ਦੇ ਲਈ ਮੇਰੇ ਵੀਰੋ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਭੋਡੇ ਹੋਰੀ ਖੜਿਆ, ਪਰਲੇ ਪਾਸੇ ਪਾ ਖੇਡ ਕਬੱਡੀ ਦਾ ਸੁਹਾਣੇ ਵਾਲਾ ਬੱਬਰ ਸ਼ੇਰ 8 ਤੇ 9 ਨੂੰ ਸੱਦੇ ਦੇ ਰਿਹਾ ਆਪਣੇ ਪਿੰਡ ਦੇ ਕਬੱਡੀ ਕੱਪ ਦੇ। ਉਧਰੋਂ ਆ ਰਿੰਕੂ ਬਾਈ ਤੇ ਬੂਟੇ ਛਾਪੇ ਵੀ ਪੁੱਜੇ ਹੋਏ ਨੇ। 28 ਤੇ 29 ਤਰੀਕ ਆ ਰਾਏਕੋਟ ਦੇ ਕਬੱਡੀ ਕੱਪ ਦੀ ਮੇਰੇ ਵੀਰੋ, ਉਹਨਾਂ ਦਾ ਵੀ ਧੰਨਵਾਦ ਹੈ। ਅੰਕ ਜਿਹੜਾ ਤੁਹਾਡੇ ਸਾਹਮਣੇ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਬਾਕੀ ਪਰਮਜੀਤ ਪੁਰੀਆ,
ਬਾਗੀ ਹੈ ਪਰਮਜੀਤਪੁਰੀ ਹੈ ਸਰਦਾਰ
ਸਾਡੇ ਜੋਗਿੰਦਰ ਸਿੰਘ ਜੀ ਕਿੰਗਰਾ, ਉਹਨਾਂ ਵੱਲੋਂ ਸਮਾਧ ਭਾਈ ਦੀ ਟੀਮ ਨੂੰ 1000 ਜਾਂਦੇ ਹੋਏ ਫੜ ਕੇ ਲੈ ਜਿਓ ਭਰਾਵੋ। ਬਈ ਬਾ ਇੱਕ ਪਾਸੇ ਬਾਗੀ ਪਰਮਜੀਤ ਪੁਰੀਆ ਕਬੱਡੀ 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 ਕਰਦਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਕਹਿਰੇ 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 ਜੇ ਸ਼ਰੀਰਾਂ ਦੇ ਜਾਫੀ ਅੱਜ ਪੂਰੀ ਤਿਆਰੀ 'ਚ ਹੈ। ਬਾਦਲ ਨਾਲ ਮੁਕਾਬਲਾ ਹੋਇਆ ਹੈ, ਅੰਕੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਰਸੂਲਪੁਰ ਤੇ ਫਤਿਹਗੜ੍ਹ ਖੰਨਾ ਅਗਲੀਆਂ ਟੀਮਾਂ ਦਾ ਜਿਹੜਾ ਮੁਕਾਬਲਾ ਖੇਡਿਆ ਜਾਣਾ ਹੈ। ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ। ਚਲੋ ਜਵਾਨਾ ਪਾ ਕਬੱਡੀ, ਛੇੜ ਕਹਾਣੀ ਸਵਰਨਿਆ ਤੇਰੇ ਸਾਹਮਣੇ ਤਾਰੀ।
ਤਾਰੀ ਮੰਡੀ ਕਲਾਂ ਦੀ ਧਰਤੀ ਦਾ ਮੇਰੇ ਮਿੱਤਰੋ ਇਸ ਸਮੇਂ ਬਠਿੰਡੇ ਵਾਲਾ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਮੋਗੇ ਵਾਲਾ ਆ ਗਿਆ ਤੇ ਨਾਲ ਦੇ ਸਾਹਮਣੇ ਨੌਜਵਾਨ ਏਕਮ ਹਠੂਰ ਵਾਲਾ ਆ ਗਿਆ ਤੇ ਸੁਹਾਣੇ ਵਾਲਾ ਪੰਮਾ। ਮੈਨੂੰ ਹਠੂਰ ਵਾਲੇ ਦੀ ਅੱਖ ਖਰਾਬ ਲੱਗਦੀ ਸੀ। ਆਹ ਦੇਖੋ ਦਰਸ਼ਕ ਵੀਰਿਓ, ਐਵੇਂ ਨਹੀਂ ਟਰੈਕਟਰ ਜਿੱਤੇ, ਐਵੇਂ ਨਹੀਂ ਕੈਨੇਡਾ ਖੇਡਿਆ, ਐਵੇਂ ਨਹੀਂ ਇੰਗਲੈਂਡ ਖੇਡਿਆ।
ਏ ਭਈ ਵਾਹ, ਇਹਨੂੰ ਕਹਿੰਦੇ ਨੇ ਕਿ ਸੜਕੇ ਤੇ ਰੋੜੀ ਐ, ਨਾਲੇ ਮੇਰਾ ਛੱਲਾ ਲਾ ਲਿਆ ਓਏ, ਏਕਮਾਂ ਨਾਲੇ ਉਂਗਲੀ ਮਰੋੜੀ ਐ। ਅੰਕੜਾ ਏਕਮ ਦੇ ਕਬਜ਼ੇ ਦੇ ਵਿੱਚ ਹੈ। ਚਲੋ ਜਵਾਨਾ ਪਾ ਕਬੱਡੀ, ਸਾਹਮਣੇ ਤੱਕ ਰਿਆ ਕਿ ਹਾਂ ਮਣੀ ਬਾ ਠੀਕ ਆ, ਉਹ ਜੂੜਾ ਖੁੱਲ ਗਿਆ। ਜਵਾਨਾ ਅੱਜ ਆਪ ਹੀ ਗੁੰਦਣਾ ਪੈਣਾ, ਭਾਬੀ ਨੇ ਨਹੀਂ ਗੁੰਦਣਾ। ਅੱਜ ਗਹਿਲਾਂ ਦਾ ਗਰਾਊਂਡ ਆ। ਛੇੜ ਕਹਾਣੀ ਸਵਰਨਿਆ।
ਲਓ ਦਲਵੀਰ ਮਨਾਣੇ ਵਾਲਾ ਮੇਰੇ ਵੀਰੋ ਫੇਰ ਆ ਗਿਆ। ਦਲਵੀਰ ਦੀ ਰੇਡ ਪੈ ਗਈ ਹੈ ਤੇ ਸਾਹਮਣੇ ਨੌਜਵਾਨ ਪਾਲਾ ਵੀ ਖੜਾ ਹੈ। ਔਰ ਦੇਖੋ ਦੇਖੋ ਮੇਰੇ ਵੀਰੋ, ਇਹ ਆ ਅਮਨਾ ਲੋਹਾਰੇ ਦੀ ਧਰਤੀ ਦਾ ਸਮੇਂ ਜੂਝਦਾ ਹੋਇਆ ਅਮਨਾ ਲੋਹਾਰੇ ਵਾਲਾ, ਇਹ ਵੀ ਅੱਜ ਕਮਾਲ ਕਰ ਗਿਆ, ਬੱਲੇ ਬੱਲੇ ਕਰਵਾ ਗਿਆ।
ਲੈ ਵੀ ਮੁੰਡੇ ਕਮਾਲ ਕਰੀ ਜਾਂਦੇ ਐ, ਲਲਕਰੇ ਨਾਲ ਦਰਸ਼ਕ ਤਾੜੀਆਂ ਦਾ ਆਸ਼ੀਰਵਾਦ ਦਿੰਦੇ ਐ। ਇਹ ਬਿਨਾਂ ਕਹੇ ਤੋਂ ਤਾੜੀ ਵੱਜਦੀ ਆ ਨਾ, ਬਾਬੇ ਨਾਨਕ ਦਾ ਆਸ਼ੀਰਵਾਦ ਹੁੰਦਾ। ਉਹ ਗੱਭਰੂਆ ਲੋਹਾਰੇ ਵਾਲੇ ਅਮਨੇ ਨੇ ਕਮਾਲ ਕਰਤੀ ਐ। ਕਾਕਿਆ ਸੰਭਲ ਕੇ ਕੌਡੀ ਪਾਈ, ਬੱਬਰ ਸ਼ੇਰਾਂ ਨੇ ਕੰਨੀਆਂ ਨੱਪ ਲੀਆਂ। ਅੱਜ ਵੇਖੋ ਬਾਖੇੜ ਕਬੱਡੀ ਦੇ ਮਹਾਨ ਜਾਫੀ ਤੈਨੂੰ ਫੜਨ ਦੀ ਪੂਰੀ ਤਿਆਰੀ 'ਚ ਹੈ, ਕਿਉਂਕਿ ਪਰਲੇ ਪਾਸੇ ਇਹਨਾਂ ਦਾ ਭਾਈ ਦੱਬ ਲਿਆ ਤੁਹਾਡੇ ਅਮਨੇ ਨੇ। ਅੱਜ ਵੇਖਦੇ ਆ ਬਾਖੇੜ ਕਬੱਡੀ ਦੇ ਵਿੱਚ ਮੇਰੇ ਵੀਰਿਓ ਕਬੱਡੀ ਪਾਉਣ ਦੇ ਲਈ ਬੱਲੇ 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 ਬੱਲੇ, ਬਈ ਵਾਹ ਬਈ ਵਾਹ। ਹਾਲੇ ਤਾਂ ਤੀਰ ਕਮਾਨ 'ਚ ਹੈ, ਕਹਿੰਦੇ ਕੁਝ ਵੀ ਹੋ ਸਕਦਾ ਹੈ। ਹਾਲੇ ਤਾਂ ਜਾਰ ਮੈਦਾਨ 'ਚ ਹੈ, ਅੱਧੇ ਨੰਬਰ ਦੇ ਫਰਕ ਦੇ ਨਾਲ ਉਹ ਮੇਰੇ ਵੀਰਿਓ ਅੱਧੇ।
ਕਿ ਹਾਲੇ ਤਾਂ ਯਾਰ ਮੈਦਾਨ 'ਚ ਕੁਝ ਵੀ ਹੋ ਸਕਦਾ, ਪਰ ਦੇਖੋ ਸਰਦਾਰ ਕਸ਼ਮੀਰ ਸਿੰਘ ਦੇ ਬੇਟੇ ਨੇ ਕਬੱਡੀ ਪਾ ਦਿੱਤੀ ਹੈ, ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ ਹੈ। ਇਹ ਹੈ ਬਾਗੀ ਪਰਮਜੀਤਪੁਰੀਆ ਮੇਰੇ ਮਿੱਤਰੋ, ਸਰਦਾਰ ਕਸ਼ਮੀਰ ਸਿੰਘ ਦਾ ਪੁੱਤਰ ਇਸ ਸਮੇਂ ਕਬੱਡੀ ਦਾ ਵੱਡਾ ਮੱਲ ਰੇਡ ਪਾ ਰਿਹਾ ਹੈ।
ਅੰਗੜਾ ਬਾਗੀ ਦਾ। ਮੈਂ ਆਖਿਆ, ਮੈਂ ਪੁੱਛਿਆ ਪਾਲੇ ਨੂੰ, ਪਾਲਾ ਕਹਿੰਦਾ ਸੰਧੂਆ ਅਸੀਂ ਨਵੇਂ ਜੇ ਮੁੰਡੇ ਲੈ ਕੇ ਆਇਆ, ਮੈਚ ਤਕੜੀ ਟੀਮ ਨਾਲ ਭਿੜ ਗਿਆ, ਅੱਧੇ ਅੱਧੇ ਫਰਕ ਨਾਲ ਚੱਲਦਾ। ਉਹ ਪਾਲਿਆ ਮਾੜੇ ਨਹੀਂ ਹੈਗੇ ਤੁਸੀਂ, ਤਕੜੇ ਹੋ ਬੱਬਰ ਸ਼ੇਰੋ, ਤਕੜੇ ਹੋ। ਸਾਹਮਣੇ ਤੱਕਦੇ ਆ ਬਾਖੇੜ ਕਬੱਡੀ ਦੇ ਵਿੱਚ ਮੇਰੇ ਵੀਰੋ ਤਾਰੀ ਮੰਡੀ ਕਲਾਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚੌਂ ਜਾਫੀਆਂ ਦੇ ਵਿੱਚੋਂ ਕਿਹੜੇ ਬੱਬਰ ਸ਼ੇਰ ਦੇ ਨਾਲ ਭੇੜ ਹੋਣਾ ਸਮਾਂ ਦੱਸੂਗਾ। ਲੈ ਵੀ ਖੋਸੇ ਕੋਟਲੇ ਵਾਲਿਆ ਉਹ ਵੇਖ ਚਿੰਬੜ ਗਿਆ, ਅਮਨੋ ਲੋਪੋ ਵਾਲਿਆ ਉਹ ਵੇਖ ਪੰਮਾ। ਤੇ ਹੁਣ ਜਿਹੜੇ ਨੰਬਰ ਨੇ 14.5 ਸਮਾਧ ਭਾਈ ਦੇ, 15 ਮਨਾਣੇ ਦਿਓ ਮੇਰੇ ਵੀਰੋ, ਤਾੜੀ ਮਾਰ ਦਿਓ। ਖੇਡ ਕਹਾਣੀ ਸਵਰਨਿਆ
ਲਓ ਮਨਾਣੇ ਵਾਲਾ ਬੁੱਗਾ ਮੇਰੇ ਮਿੱਤਰੋ ਅਗਲੀ ਰੇਡ ਪਾ ਰਿਹਾ ਹੈ। ਦੇਖਾਂਗੇ ਵੀ ਆਹ ਪੁਆਇੰਟ ਕਿਹਦਾ ਹੋਣਾ, 16 ਹੋਣਿਆ ਜਾਂ ਫਿਰ 15.5। ਗੱਲਾਂ ਵੱਖਰੀਆਂ ਹੋਣੀਆਂ ਮੈਚ ਦੀਆਂ। ਸਵਾਦ ਕਬੱਡੀ ਦਾ ਹੀ ਜਾ ਰਿਹਾ ਹੈ। ਡਬਲ ਟੱਚ ਦਾ ਪੁਆਇੰਟ ਜਿਹੜਾ ਬੁੱਗੇ ਨੂੰ ਦੇ ਦਿੱਤਾ ਗਿਆ ਹੈ। ਪੁਆਇੰਟ ਮਨਾਣੇ ਵਾਲੇ ਬੁੱਗੇ ਦੇ ਹਿੱਸੇ ਹੈ। ਮਨਾਣੇ ਦੀ ਟੀਮ ਲਈ ਸ਼ਾਨਦਾਰ ਪੁਆਇੰਟ ਦਾ ਵਾਧਾ ਹੁੰਦਾ ਹੋਇਆ। ਔਰ ਇੱਧਰ ਵੱਡੀ ਗਿਣਤੀ ਵਿੱਚ ਜਿਹੜੇ ਦਰਸ਼ਕ ਵੀਰ ਪੁੱਜੇ ਹੈ, ਕੱਲੇ ਕੱਲੇ ਭਰਾ ਦਾ ਧੰਨਵਾਦ ਜੀਆਂ ਨੂੰ।
ਰੀਪਲੇ ਦੇਖ ਲਓ, ਰੀਪਲੇ
ਬਈ ਵਾਹ, ਮੈਚ ਦਾ ਬਾਕੀ ਤਕੜਾ, ਬਾਕੀ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ ਓਏ।
ਬੱਚੀਰ
ਬਾਕੀ ਕੁੰਡੀਆਂ ਦੇ ਸਿੰਘ ਫਸ ਗਏ ਆ ਸੰਧੂਆ। ਅੱਜ ਤਾਂ ਬੜੇਵੇਂ ਖਾਣੀ ਮਿੱਤਰੋ, ਕਿਉਂਕਿ ਮੇਲਾ ਕਿਹਦਾ, ਮੇਲਾ ਕਿਹਦਾ।
ਭਾਈ ਜਗਰੂਪ ਸਿੱਧੂ USA ਵਾਲੇ ਦਾ ਉਹ, ਇਹ ਗਹਿਲਾਂ ਦਾ ਮੇਲਾ, ਇਹ ਦੁਨੀਆ ਦਾ ਉਹ ਮੇਲਾ ਜਿਹਨੂੰ ਦੁਨੀਆ ਇੱਕ ਸਾਲ ਉਡੀਕਦੀ ਹੁੰਦੀ ਹੈ।
ਗਗਨ ਮਾਨ ਨੂੰ ਬੇਨਤੀ ਹੈ ਵੀ ਸਾਈਡ ਤੇ ਹੋ ਜੇ।
ਅੱਜ ਉਡੀਕਾਂ ਪੂਰੀਆਂ ਹੋਈਆਂ।
ਨਾਲ ਹੀ ਅਸੀਂ thank you ਕਰਦੇ ਆ ਬਾਈ ਜਗਤਾਰ ਸਿੰਘ ਜੀ ਤਾਰਾ ਪ੍ਰਧਾਨ ਤਲਵੰਡੀ ਰਾਏ ਵਾਲੇ ਵੀ ਪੁੱਜੇ ਹੋਏ ਐ, ਜਿਨ੍ਹਾਂ ਦੇ ਮੇਲੇ ਦੀਆਂ ਤਰੀਕਾਂ ਨੇ 16, 17 ਤੇ 18 ਦਸੰਬਰ। 18 ਦਸੰਬਰ ਨੂੰ ਪੜਾਕੇ ਪੈਣਗੇ ਤਲਵੰਡੀ ਰਾਏ ਦੇ ਵਿੱਚ ਮੇਰੇ ਮਿੱਤਰੋ। ਜਗਤਾਰ ਸਿੰਘ ਜੀ ਤਾਰਾ ਪ੍ਰਧਾਨ ਜੀ ਆਏ ਹੋਏ ਐ, ਉਹਨਾਂ ਦਾ ਵੀ thank you ਹੈ, ਜੀ ਆਇਆਂ ਨੂੰ ਕਹਿੰਦੇ ਆ। ਕੱਲ ਨੂੰ ਰਹੀਮਪੁਰ ਡਿਸਟ੍ਰਿਕਟ ਜਲੰਧਰ ਦੀ ਧਰਤੀ ਹੈ, ਨਕੋਦਰ ਦੇ ਲਾਗੇ ਆਲ ਓਪਨ ਦੇ ਮੁਕਾਬਲੇ ਖੇਡੇ ਜਾਣੇ ਆ ਪਿੰਡ ਰਹੀਮਪੁਰ। ਕੱਲ ਨੂੰ ਨਕੋਦਰ ਦੇ ਲਾਗੇ ਆਪਾਂ ਗੱਲ ਕਰਨੀ ਹੈ। ਔਰ 2 ਦਸੰਬਰ ਰੰਗੀਆਂ ਦੇ ਕਬੱਡੀ ਕੱਪ ਦੀ ਜ਼ਿਲ੍ਹਾ ਰੋਪੜ ਮੋਰਿੰਡੇ ਦੇ ਲਾਗੇ ਬਾਈ ਤੇਜੀ ਰੰਗੀਆਂ ਵਾਲਾ ਉਹਨਾਂ ਦੀ ਟੀਮ ਦੇ ਵੱਲੋਂ ਸੱਦੇ ਹੋਣਗੇ। 41 31 ਪ੍ਰਾਈਜ਼ ਤੇ ਮੋਟਰਸਾਈਕਲ ਦਿੱਤੇ ਜਾਣੇ ਆ 2 ਤਰੀਕ ਰੰਗੀਆਂ।
4 ਦਸੰਬਰ ਸੁਲਤਾਨਪੁਰ ਦਾ ਕਬੱਡੀ ਕੱਪ ਹੈ ਧੂਰੀ ਦੇ ਲਾਗੇ, 41 31 ਪ੍ਰਾਈਜ਼ ਤੇ ਐਲਈਡੀਆਂ ਦਿੱਤੀਆਂ ਜਾਣਗੀਆਂ। 5 ਦਸੰਬਰ ਛਾਪੇ ਦਾ ਕਬੱਡੀ ਕੱਪ, ਸੌਰੀ ਟਟੋਗਲ ਦਾ ਕਬੱਡੀ ਕੱਪ ਹੈ 5 ਦਸੰਬਰ ਨੂੰ ਅਮਰਗੜ੍ਹ ਦੇ ਲਾਗੇ, 61 41 ਪ੍ਰਾਈਜ਼ ਤੇ 8 ਆਲ ਓਪਨ ਦੀਆਂ ਟੀਮਾਂ ਵੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ, ਉਹ ਵੀ ਨੋਟ ਕਰਿਓ। ਟਟੋਗਲ 5 ਦਸੰਬਰ। 6 ਦਸੰਬਰ ਬਿੰਜੋਕੀ ਦੇ ਕਬੱਡੀ ਕੱਪ ਦੀ ਹੈ ਮਲੇਰਕੋਟਲੇ ਦੇ ਲਾਗੇ ਤੇ 7 ਤਰੀਕ ਆ ਛਾਪੇ ਦੇ ਕਬੱਡੀ ਕੱਪ ਦੀ। ਭਾਈ ਮਨਪ੍ਰੀਤ ਸਿੰਘ ਜੀ ਦਿਓਲ ਆਸਟ੍ਰੇਲੀਆ ਵਾਲੇ ਸੱਦੇ ਲਾਉਣਗੇ। 1,11,000 ਪਹਿਲਾ ਪ੍ਰਾਈਜ਼ ਔਰ 75,000 ਦੂਜਾ ਪ੍ਰਾਈਜ਼ ਹੋਵੇਗਾ। ਵੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਔਰ ਕੁਲਡ ਵਾਲਾ ਜਗਜੀਤ ਫੌਜੀ ਵੀ ਮੇਰੇ ਮਿੱਤਰੋ ਛਾਪੇ ਦੇ ਕਬੱਡੀ ਕੱਪ ਤੇ ਪੁੱਜੂ। 9 ਦਸੰਬਰ ਸੋਹਾਣੇ ਦੇ ਕਬੱਡੀ ਕੱਪ ਦੀ ਆ ਸਰਦਾਰ ਮਹਿੰਦਰ ਸਿੰਘ ਜੀ ਸੋਹਾਣਾ, ਗੋਲਡੀ ਰਾਏਪੁਰ, ਹੈਪੀ ਸੋਹਾਣਾ, ਕੇਵਲ ਸਿੰਘ ਜੀ ਘੋਲੂ ਮਾਜਰਾ ਕਹਿੰਦੇ ਐ 71 51 ਪ੍ਰਾਈਜ਼ ਔਰ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। 9 ਦਸੰਬਰ ਸੋਹਾਣੇ ਦੇ ਕਬੱਡੀ ਕੱਪ ਦੀ ਹੈ। 15 ਦਸੰਬਰ ਸਾਡਾ ਵੀਰ ਸਰਦਾਰ ਦਿਲਾਵਰ ਸਿੰਘ।
ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਯਾਰ ਮੈਦਾਨ ਜਾ ਬਈ, ਕੁਝ ਵੀ ਹੋ ਸਕਦਾ ਹੈ। ਪਰਮਜੀਤ ਬਾਗੀ ਮੇਰੇ ਵੀਰੋ, ਪਰਮਜੀਤ ਪੁਰੀਆ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ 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 ਅੱਗੇ, ਠਾ ਠਾ ਠਾ, ਪੈ ਗਏ ਪੜਾਕੇ, ਹੋ ਗਿਆ ਖੜਕਾ। ਉਹ ਬੱਲੇ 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 ਬੱਲੇ, ਅਮਨ ਭੂੰਦੜ ਵਾਲਿਆ, ਅੱਜ ਤਾਂ ਗਹਿਲਾਂ ਦਾ ਮੇਲਾ ਹੀ ਲੁੱਟ ਲਿਆ ਓਏ, ਮੇਲਾ ਹੀ ਲੁੱਟ ਲਿਆ। ਲੈ ਵੀ ਖੇਡ ਕਹਾਣੀ ਉਹ ਸਵਰਨਿਆ, ਖੇਡ ਕਹਾਣੀ।
ਲਵੀਸ ਮਨਾਣੇ ਵਾਲੇ ਸਪਿੰਦਰ, ਓਏ ਕੁਝ ਕਰਨਾ ਪੈਣਾ ਜੇ ਮੈਚ ਜਿੱਤਣਾ, ਤੈਨੂੰ ਕੁਝ ਕਰਨਾ ਪੈਣਾ। ਮਨਿੰਦਰ ਸਪਿੰਦਰ ਮਨਾਣੇ ਵਾਲਿਆ ਓਏ, ਦੇਖ ਤੇਰੇ ਸਾਹਮਣੇ ਤਾਰੀ ਹੈ ਮੰਡੀ ਕਲਾ ਵਾਲਾ ਇਸ ਸਮੇਂ ਰੇਡ ਪਾਉਂਦਾ ਹੋਇਆ ਔਰ ਹਠੂਰ ਵਾਲਾ ਇੱਕ ਵੀ ਕੋਸ਼ਿਸ਼ ਕਰੂ ਕਿ ਆ ਜੱਫਾ ਲੱਗੇ, ਕਿ ਆ ਜੱਫਾ ਲੱਗੇ, ਰੇਡਰ ਵਾਪਸ ਨਾ ਮੁੜੇ। ਇਹ ਤਾਂ ਸਮੇਂ ਦੀ ਗੱਲ ਹੋਊ। ਦੇਖੋ ਦੇਖੋ ਦੇਖੋ
ਏ ਬੱਲੇ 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 ਬੱਲੇ, ਇੱਕ ਪਾਸੇ ਇੱਕ ਮੈਂ ਤੇ ਦੂਜੇ ਪਾਸੇ ਦੂਜੇ ਪਾਸੇ ਦੂਜੇ ਪਾਸੇ ਦੂਜੇ ਪਾਸੇ। ਹੁਣ ਤਾਂ ਉਹ ਹੋ ਗਿਆ ਜਿਹਨੂੰ ਲੋਕ ਕਹਿੰਦੇ ਨੇ ਕਿਉਂ ਹੋ ਗਿਆ, ਹੁਣ ਤਾਂ ਉਹ ਹੋ ਗਿਆ ਜਿਹਨੂੰ ਦੁਨੀਆ ਕਹਿੰਦੀ ਆ ਕਿਉਂ ਹੋ ਗਿਆ। ਆਹ ਵੇਖੋ, ਉਹੀ ਹੋ ਗਿਆ, ਉਹੀ ਹੋ ਗਿਆ ਉਹ ਮੇਰੇ ਵੀਰਿਓ, ਹੁਣ ਤਾਂ ਉਹੀ ਹੋ ਗਿਆ। ਇਸ ਨੰਬਰ ਸੁਣ ਲਓ
ਬਿੱਟੂ।
ਭਾਈ, ਸਮਾਧ ਭਾਈ ਦੇ ਨੰਬਰ ਹੈ 17.5, ਮਨਾਣੇ ਦੇ 16। ਇਹ ਜਿਨ੍ਹਾਂ ਨੇ ਮੈਚ ਨਹੀਂ ਵੇਖਿਆ ਨਾ, ਉਹ ਕਹਿੰਦੇ ਹੋਣਗੇ ਇਹ ਕੀ ਹੋ ਗਿਆ, ਇਹ ਕਿਉਂ ਹੋ ਗਿਆ, ਇਹ ਕੀ ਹੋ ਗਿਆ ਓਏ, ਕਿਉਂ ਹੋ ਗਿਆ ਇਹ। ਕਿਉਂਕਿ ਮੈਂ ਪਹਿਲਾਂ ਸਰ ਨਾਲ ਗੱਲ ਕਰ ਰਿਹਾ ਸੀਗਾ, ਪਾਲੇ ਨਾਲ ਗੱਲ ਕਰ ਰਿਹਾ ਸੀਗਾ, ਜਾਫੀ ਨਾਲ।